Punjabi studio ਦੁਆਰਾ ਸਤਾਰਾਂ ਜੂਨ ਦਿਨ ਮੰਗਲਵਾਰ ਨੂੰ ਇੱਕ ਪੋਸਟ ਪਾਈ ਗਈ ਸੀ harjap singh ਬਾਰੇ। harjap singh ਜੋ ਕਿ ਇੱਥੇ ਮਾਲਟਨ ਗੁਰਦੁਆਰੇ ਦੇ ਲਾਗੇ ਘੁੰਮਦਾ ਰਹਿੰਦਾ ਆ, ਉਹਦੇ ਬਾਰੇ ਕੋਈ ਪਤਾ ਨਹੀਂ ਸੀ ਕੀ ਹੈ, ਕੌਣ ਆ, ਕਿੱਥੇ ਦਾ ਹੈ। ਸਾਡੀ ਟੀਮ ਨੇ ਕਈ ਵਾਰ ਦੇਖਿਆ ਉਹਨੂੰ ਇੱਥੇ ਘੁੰਮਦੇ ਨੂੰ, ਉਹਦੇ ਕਰਕੇ ਅਸੀਂ ਉਹਦੀ ਜਾਣਕਾਰੀ ਇਕੱਤਰ ਕਰਨ ਲਈ ਇਹ ਪੋਸਟ ਪਾਈ। ਸਾਨੂੰ ਸਭ ਤੋਂ ਪਹਿਲਾਂ ਜਸਪਾਲ ਸਿੰਘ ਅਮਰੀਕਾ ਤੋਂ ਫੋਨ ਆਇਆ, ਜੋ ਕਿ ਇਸ ਦੇ ਪਿੰਡ ਦਾ ਹੈ। ਜਸਪਾਲ ਸਿੰਘ ਤੋਂ ਪਤਾ ਲੱਗਿਆ ਕਿ harjap singh ਦਾ ਪਿੰਡ ਮੱਖਣਗੜ੍ਹ, ਮਾਲਪੁਰ, ਜ਼ਿਲ੍ਹਾ ਹੁਸ਼ਿਆਰਪੁਰ ਤੋਂ ਲਾਗੇ ਹੈ। ਫਿਰ ਉਸ ਤੋਂ ਬਾਅਦ harjap singh ਦੀ ਮਾਸੀ ਰਣਜੀਤ ਕੌਰ ਪੰਜਾਬ ਤੋਂ ਫੋਨ ਆਇਆ, ਉਹ ਤੋਂ ਪਤਾ ਲੱਗਿਆ ਕਿ harjap singh harjap singh ਦੇ ਮਾਤਾ ਪਿਤਾ ਦੀ ਮੌਤ ਹੋ ਚੁੱਕੀ ਹੈ।
ਰਣਜੀਤ ਕੌਰ ਹੁਣਾਂ ਤੋਂ ਹੀ ਪਤਾ ਲੱਗਾ ਕਿ harjap singh ਦੇ ਕਰੀਬੀ ਰਿਸ਼ਤੇਦਾਰ ਕੈਨੇਡਾ ਵਿੱਚ ਹੀ ਰਹਿੰਦੇ ਹਨ।
ਇਸ ਦੀ ਮਾਸੀ ਤੋਂ ਪਤਾ ਲੱਗਿਆ ਰਣਜੀਤ ਕੌਰ ਤੋਂ ਕਿ harjap singh ਦੇ ਜਦੋਂ ਮਾਤਾ ਪਿਤਾ, harjap singh ਬਹੁਤ ਵਧੀਆ ਸੀ, ਇੱਥੇ ਕੰਮ ਕਰਦਾ ਸੀ, ਟਰੱਕ ਚਲਾਉਂਦਾ ਸੀ, ਮਾਪੇ ਦੀ ਮੌਤ ਤੋਂ ਬਾਅਦ ਇਹ ਡਿਪਰੈਸ਼ਨ 'ਚ ਆ ਗਿਆ। ਹੁਣ ਇਹ ਜਦੋਂ ਵੀ ਦੇਖੋ ਤੁਸੀਂ ਇੱਥੇ ਮਾਲਟਨ ਜਾਂ ਵੈਸਟਵੁੱਡ ਮਾਲ ਇੱਥੇ ਘੁੰਮਦਾ ਰਹਿੰਦਾ, ਜਿਸ ਦੀ ਕਿ ਦਿਮਾਗੀ ਹਾਲਾਤ ਚੰਗੀ ਨਹੀਂ ਹੈਗੇ, ਆਪੇ ਇਕੱਲਾ ਹੀ ਬੋਲੀ ਜਾਂਦਾ, ਇਕੱਲਾ ਹੀ ਗੱਲਾਂ ਕਰੀ ਜਾਂਦਾ। ਇਹ ਪੋਸਟ ਪਾਉਣ ਦਾ ਮਕਸਦ ਇਹ ਸੀ ਕਿ ਇਸ ਦੇ ਪਰਿਵਾਰ ਦਾ ਪਤਾ ਲਗਾਇਆ ਜਾ ਸਕੇ। ਅਤੇ ਸਾਨੂੰ ਬਹੁਤ ਸਾਰੇ ਫੋਨ ਆਏ, ਬਹੁਤ ਕਮੈਂਟਸ ਆਈਆਂ, ਬਹੁਤ ਕਾਲਾਂ ਆਈਆਂ, ਲੋਕਾਂ ਤੋਂ ਪਤਾ ਲੱਗਿਆ, ਬਹੁਤ ਸ- ਸੱਜਣਾਂ ਦਾ ਮਾਲਪੁਰ ਏਰੀਏ ਤੋਂ ਲੋਕਾਂ ਦਾ ਪਤਾ ਲੱਗਿਆ ਵੀ ਲੋਕਾਂ ਨੇ ਬੜਾ ਸਹਿਯੋਗ ਦਿੱਤਾ ਇਹਦਾ ਪਿੰਡ ਲੱਭਣ ਲਈ। ਅਖੀਰ ਵੀ ਸਾਨੂੰ ਪਤਾ ਲੱਗਾ ਕਿ ਇਹਦਾ ਪਿੰਡ ਮੱਖਣਗੜ੍ਹ, ਇਹਦੇ ਮਾਂ ਬਾਪ ਦਾ ਸੁਰਗਵਾਸ ਹੋ ਚੁੱਕਿਆ ਹੈ।
ਅਸੀਂ ਉਹਨਾਂ ਸਾਰੇ ਸਰੋਤਿਆਂ ਦੇ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ harjap singh ਦੇ ਪਰਿਵਾਰ ਨੂੰ ਲੱਭਣ ਵਿੱਚ ਸਾਡਾ ਪੂਰਾ ਸਾਥ ਦਿੱਤਾ, ਸਾਨੂੰ harjap singh ਦੇ ਪਰਿਵਾਰ ਨੂੰ ਲੱਭਣ ਵਿੱਚ ਕਾਮਯਾਬ ਕੀਤਾ। ਸਾਡੇ ਮਾਧਿਅਮ ਰਾਹੀਂ harjap singh ਦਾ ਪਰਿਵਾਰ ਨੂੰ ਬੇਨਤੀ ਹੈ ਕਿ ਉਹ harjap singh ਦਾ ਇਲਾਜ ਕਰਵਾ ਕੇ ਆਪਣੇ ਕੋਲ ਲੈ ਜਾਣ, ਜੋ ਕਿ ਇਸ
ਤਾਂ ਕਿ ਉਹ ਇਹਨੂੰ ਦੇਖਭਾਲ ਕਰਨ, ਇਹਦੀ ਇਹਦਾ ਇਲਾਜ ਕਰਾਉਣ, ਇਹ ਠੀਕ ਹੋ ਸਕੇ। ਸਾਨੂੰ ਬਹੁਤ ਸਾਰੇ ਸੱਜਣਾਂ ਦੇ ਕਮੈਂਟਸ ਆਏ, ਕਾਲਾਂ ਆਈਆਂ, ਅਸੀਂ ਬਹੁਤ ਧੰਨਵਾਦ ਕਰਦੇ ਉਹਨਾਂ ਦਾ। ਸਾਰਿਆਂ ਨੇ ਬਹੁਤ ਚੰਗਾ ਰਿਸਪੌਂਸ ਦਿੱਤਾ, ਕਿਸੇ ਨੇ ਕੋਈ ਮਾੜਾ ਨਹੀਂ ਗਿਣਿਆ, ਸਾਰਿਆਂ ਨੇ ਸ਼ਲਾਘਾ ਕੀਤਾ ਵੀ ਹਾਂ ਵੀ ਠੀਕ ਹੈ, ਵਧੀਆ, ਤੁਸੀਂ ਇਸ ਬੰਦੇ ਦਾ ਐਡਰੈਸ ਲੱਭੋ, ਪਿੰਡ ਲੱਭੋ। ਇੱਥੋਂ ਤੱਕ ਵੀ ਕੁਝ ਸੱਜਣਾਂ ਨੇ ਤਾਂ ਇਹ ਵੀ ਕਹਿ ਦਿੱਤਾ ਕਿ ਅਸੀਂ ਇਹਦੀ ਟਿਕਟ ਦੇ ਪੈਸੇ ਦੇਣ ਨੂੰ ਵੀ ਤਿਆਰ ਹਾਂ, ਪਰ ਅਸੀਂ ਇਹਨੂੰ ਇੰਡੀਆ ਭੇਜਣ ਦੀ ਗੱਲ ਨਹੀਂ ਕਰਦੇ। ਅਸੀਂ ਇੱਕ, ਇੱਕ ਚਾਹੁੰਦੇ ਹਾਂ, ਸਾਡੀ ਟੀਮ ਇਹ ਚਾਹੁੰਦੀ ਹੈ ਕਿ ਕਿਸੇ ਢੰਗ ਨਾਲ ਇਹਦੇ ਪਰਿਵਾਰ ਨੂੰ ਇਹ ਵੀਡੀਓ ਪਹੁੰਚਾਓ ਤਾਂ ਕਿ ਉਹ ਦੇਖਣ, ਉਹ ਇਹਨੂੰ ਲੈ ਕੇ ਜਾਣ, ਇਹਦਾ ਇਲਾਜ ਕਰਾਉਣ ਤਾਂ ਕਿ ਠੀਕ ਹੋ ਸਕੇ। ਧੰਨਵਾਦ।